ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ। ਕਲਾਸ ਦਾ ਵਿਸ਼ਾ ਹੈ ਬਾਲ ਵਿਕਾਸ ਅਤੇ ਪੈਡਾਗੋਜੀ। ਸੋ ਕਲਾਸ ਦਾ ਜੋ ਉਪ ਵਿਸ਼ਾ ਹੈ, ਉਹ ਹੈ ਵਿਕਾਸ ਦੀ ਧਾਰਨਾ ਅਤੇ ਸਿੱਖਣ ਨਾਲ ਇਸ ਦਾ ਸੰਬੰਧ। ਸੋ ਇਸ ਵਿਸ਼ੇ ਨਾਲ ਸੰਬੰਧਿਤ ਸਾਡੇ ਕੋਲ ਇਹ ਪਹਿਲੀ ਕਲਾਸ ਹੈ। ਆਓ ਵਧਦੇ ਹਾਂ ਆਪਾਂ ਵਿਸ਼ੇ ਵੱਲ। ਸਭ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਕਿ ਵਿਕਾਸ ਕੀ ਹੁੰਦਾ ਹੈ, ਵਿਕਾਸ ਦੀ ਧਾਰਨਾ ਕੀ ਹੈ, ਵਿਕਾਸ ਦਾ ਸਿੱਖਣ ਨਾਲ ਸੰਬੰਧ ਕੀ ਹੈ। ਇਸ ਬਾਰੇ ਆਪਾਂ ਇਸ ਲੈਕਚਰ ਦੇ ਵਿੱਚ ਜਾਣਾਂਗੇ। ਜਦੋਂ ਅਸੀਂ ਵਿਕਾਸ ਦੀ ਗੱਲ ਕਰਦੇ ਹਾਂ, ਵਿਕਾਸ ਇੱਕ ਨਿਰੰਤਰ ਪ੍ਰਗਤੀਸ਼ੀਲ ਪ੍ਰਕਿਰਿਆ ਹੈ ਜੋ ਬੱਚੇ ਦੀ ਮਾਂ ਦੁਆਰਾ ਗਰਭ ਧਾਰਨ ਸਮੇਂ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਅੰਤ ਤੱਕ ਚੱਲਦੀ ਰਹਿੰਦੀ ਹੈ। ਅੰਤ ਤੱਕ ਮਤਲਬ ਕਿ ਜੀਵਨ ਦੇ ਅੰਤ ਤੱਕ ਵਿਕਾਸ ਹੁੰਦਾ ਹੀ ਰਹਿੰਦਾ ਹੈ। ਵਿਕਾਸ ਦਾ ਸੰਬੰਧ ਬੱਚੇ ਦੇ ਜੀਵਨ ਦੇ ਵੱਖ-ਵੱਖ ਪੱਖਾਂ ਨਾਲ ਹੈ। ਸਾਰੇ ਤਰ੍ਹਾਂ ਦੇ ਪੱਖ, ਚਾਹੇ ਉਹ ਮਾਨਸਿਕ ਹੋਣ, ਸਰੀਰਕ ਹੋਣ, ਅਧਿਆਤਮਿਕ ਹੋਣ, ਸੋ ਇਹ ਸਾਰੇ ਪੱਖਾਂ ਨਾਲ ਸੰਬੰਧ ਹੈ, ਜਿਨ੍ਹਾਂ ਵਿੱਚ ਵਿਕਾਸ ਦੇ ਫਲਸਰੂਪ ਨਿਰੰਤਰ ਸੰਗਠਨਾਤਮਕ ਪਰਿਵਰਤਨ ਹੁੰਦੇ ਰਹਿੰਦੇ ਹੈ। ਸੰਗਠਨਾਤਮਕ ਮਤਲਬ ਕਿ ਬਹੁਤ ਸਾਰੇ ਜਦੋਂ ਵਿਕਾਸ ਜਿਹੜੇ ਹੈ ਉਹ ਰਲ ਜਾਂਦੇ ਹੈ, ਫਿਰ ਇੱਕ ਸੰਗਠਨਾਤਮਕ ਪਰਿਵਰਤਨ ਹੁੰਦੀ ਹੈ। ਮਨੋਵਿਗਿਆਨਕ ਮਾਨਵ ਜੀਵਨ ਦੇ ਵਿਕਾਸ ਸੰਬੰਧੀ ਮੁੱਖ ਰੂਪ ਵਿੱਚ ਤਿੰਨ ਪੱਖਾਂ ਨੂੰ ਮਹੱਤਵਪੂਰਨ ਮੰਨਦੀ ਹੈ। ਸੋ ਕਿਹੜੇ-ਕਿਹੜੇ ਪੱਖ ਨੇ? ਸਭ ਤੋਂ ਪਹਿਲਾਂ ਹੈ ਸਰੀਰਕ ਵਿਕਾਸ। ਅਸੀਂ ਗੱਲ ਕਰਦੇ ਹਾਂ ਸਰੀਰਕ ਵਿਕਾਸ ਦੀ। ਇਸ ਪੱਖ ਵਿੱਚ ਬੱਚੇ ਬੱਚੇ ਵਿੱਚ ਜਿਹੜਾ ਸਰੀਰਕ ਪਰਿਵਰਤਨ, ਸਰੀਰਕ ਅੰਗਾਂ ਸੰਸਥਾਨਾਂ ਦਾ ਵਾਧਾ, ਮਤਲਬ ਕਿ ਸਰੀਰ ਦੇ ਵਿੱਚ ਪਰਿਵਰਤਨ ਆਉਣਾ ਸ਼ੁਰੂ ਹੋ ਜਾਂਦਾ, ਸਰੀਰ ਵੱਡਾ ਹੋ ਰਿਹਾ ਹੈ, ਸਰੀਰ ਦੇ ਅੰਗਾਂ ਦੇ ਵਿੱਚ ਪਰਿਵਰਤਨ, ਅੰਗ ਮੈਚੁਰ ਹੋ ਰਹੇ ਨੇ, ਬੱਚਾ ਕੰਮ ਦੇ ਵਿੱਚ ਜਿਹੜਾ ਹੈ ਪਰਪੱਕ ਹੋ ਰਿਹਾ ਹੈ। ਸੋ ਇਹਨਾਂ ਕੰਮਾਂ ਵਿੱਚ ਤਾਲਮੇਲ ਅਤੇ ਸੰਗਠਨ ਅਤੇ ਗਤੀਆਤਮਕ ਵਿਕਾਸ ਨੂੰ ਮੰਨਿਆ ਜਾਂਦਾ ਹੈ। ਮਤਲਬ ਕਿ ਬੱਚਾ ਵੱਡਾ ਹੁੰਦਾ ਹੈ, ਗਤੀ ਆਉਂਦੀ ਹੈ। ਸੋ ਉਸ ਤਰੀਕੇ ਨਾਲ ਜਿਹੜਾ ਹੈ ਸਰੀਰਕ ਵਿਕਾਸ ਦੀ ਅਸੀਂ ਗੱਲ ਕਰਦੇ ਹਾਂ ਕਿ ਸਰੀਰਕ ਦੇ ਅੰਗ ਜਿਹੜੇ ਸਰੀਰ ਦੇ ਕਿਸ ਤਰ੍ਹਾਂ ਵਿਕਾਸ ਕਰਦੇ ਆ। ਉਸ ਤੋਂ ਬਾਅਦ ਆਪਾਂ ਜਿਹੜਾ ਹੈ ਗਿਆਨਾਤਮਕ ਵਿਕਾਸ ਦੀ ਗੱਲ ਕਰਦੇ ਹਾਂ। ਇਹ ਬੱਚੇ ਦੇ ਵਿਕਾਸ ਦਾ ਜਿਹੜਾ ਦੂਸਰਾ ਮਹੱਤਵਪੂਰਨ ਪੱਖ ਹੈ। ਇਹ ਵਿਕਾਸ ਜਿਹੜਾ ਪ੍ਰਤੱਖਾਤਮਕ ਹੈ ਅਤੇ ਧਿਆਨ ਸੰਬੰਧੀ ਯੋਗਤਾਵਾਂ ਜਿਵੇਂ ਸਿੱਖਣਾ, ਯਾਦ ਕਰਨਾ, ਚਿੰਤਨ, ਤਰਕ ਅਤੇ ਕਲਪਨਾ ਸ਼ਕਤੀ ਆਦਿ ਯੋਗਤਾਵਾਂ ਦੇ ਵਿਕਾਸ ਦਾ ਅਧਿਐਨ ਕੀਤਾ ਜਾਂਦਾ ਹੈ। ਕਿਹੜਾ ਕੁਛ ਆ ਜਾਂਦਾ ਇਹਦੇ ਵਿੱਚ? ਇਹਦੇ ਵਿੱਚ ਗਿਆਨਾਤਮਕ ਗਿਆਨ ਗਿਆਨਾਤਮਕ ਵਿਕਾਸ ਦੇ ਵਿੱਚ ਆ ਜਾਂਦਾ ਹੈ ਯਾਦ ਕਰਨਾ, ਸਿੱਖਣਾ, ਚਿੰਤਨ ਕਰਨਾ, ਤਰਕ ਕਰਨਾ। ਸੋ ਸਾਰੀਆਂ ਚੀਜ਼ਾਂ ਇਹਦੇ ਵਿੱਚ ਆ ਜਾਂਦੀਆਂ ਨੇ। ਮਤਲਬ ਕਿ ਬੱਚੇ ਦਾ ਜਿਹੜਾ ਹੈ ਗਿਆਨ ਵਾਲਾ ਪੱਖ ਇਹਦੇ ਵਿੱਚ ਦੇਖਿਆ ਜਾਂਦਾ ਹੈ। ਦੂਸਰੀ ਗੱਲ ਆ ਜਾਂਦੀ ਹੈ ਸਾਡੇ ਕੋਲੇ ਜਿਹੜਾ ਹੈ ਤੀਸਰਾ ਪੱਖ। ਤੀਜਾ ਪੱਖ ਕਿਹੜਾ ਹੈ? ਸਮਾਜਿਕ ਸੰਵੇਗਾਤਮਕ ਵਿਕਾਸ। ਇਹ ਬੱਚੇ ਦੇ ਜੀਵਨ ਦਾ ਤੀਸਰਾ ਪ੍ਰਮੁੱਖ ਪੱਖ ਹੈ। ਇਸ ਪੱਖ ਵਿੱਚ ਸੰਵੇਗ, ਉਹਦੀਆਂ ਭਾਵਨਾਵਾਂ, ਸਥਾਈ ਭਾਵਾਂ ਤੋਂ ਇਲਾਵਾ ਸਮਾਜਿਕ ਲੋਕਾਂ ਨਾਲ ਅੰਤਰਕਿਰਿਆ, ਸਮਾਜਿਕ ਸੰਬੰਧ ਬਣਾਉਣਾ, ਉਹਨਾਂ ਵਿੱਚ ਨਿਪੁੰਨਤਾ ਲਿਆਉਣਾ, ਉਹਨਾਂ ਨੂੰ ਸਥਾਈ ਬਣਾਉਣ ਲਈ ਸਮਾਜਿਕ ਕਿਰਿਆਵਾਂ ਵਿੱਚ ਭਾਗੀਦਾਰੀ ਆਦਿ ਵਿਸ਼ਿਆਂ ਨੂੰ ਸ਼ਾਮਲ ਕੀਤਾ ਜਾਂਦਾ ਹੈ। ਸੋ ਕਿਹੜੇ ਕਿਹੜੇ ਵਿਸ਼ੇ ਆ ਜਾਂਦੇ ਇਹਦੇ ਵਿੱਚ? ਇਹਦੇ ਵਿੱਚ ਆ ਜਾਂਦੇ ਆਪਣੇ ਕੋਲੇ ਜਿਹੜਾ ਸੰਵੇਗ, ਭਾਵਨਾਵਾਂ ਆ ਜਾਂਦੀਆਂ ਨੇ, ਲੋਕਾਂ ਨਾਲ ਵਿਚਰਨ ਦਾ ਤਰੀਕਾ ਆ ਜਾਂਦਾ ਹੈ, ਸਮਾਜਿਕ ਰਿਸ਼ਤੇ ਬਣਾਉਣਾ, ਕਿਸ ਤਰ੍ਹਾਂ ਬੱਚਾ ਬਣਾਉਂਦਾ ਹੈ, ਕਿਸ ਤਰ੍ਹਾਂ ਵਿਚਰਦਾ ਹੈ, ਉਹਨੂੰ ਕਿਸ ਤਰ੍ਹਾਂ ਵੱਡੇ ਛੋਟੇ ਦੀ ਸਮਝ ਆਉਂਦੀ ਹੈ, ਉਹ ਸਾਰੀਆਂ ਗੱਲਾਂ ਇਹਦੇ ਵਿੱਚ ਆ ਜਾਂਦੀਆਂ ਨੇ। ਇਹਦੇ ਵਿੱਚ ਆਪਾਂ ਉਹਦੀ ਜਿਹੜੀ ਹੈ ਸਮਾਜਿਕ ਤੇ ਉਹਦਾ ਸੰਵੇਗਾਤਮਕ ਵਿਕਾਸ ਦੀ ਗੱਲ ਕਰਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਵਾਧੇ ਅਤੇ ਵਿਕਾਸ। ਵਾਧਾ ਤੇ ਵਿਕਾਸ ਦੋਵੇਂ ਆਪਸ ਦੇ ਵਿੱਚ ਗੂੜ੍ਹੇ ਰੂਪ ਵਿੱਚ ਸੰਬੰਧਿਤ ਨੇ। ਵਾਧਾ ਕੀ ਹੈ? ਵਾਧਾ ਜਿਹੜਾ ਹੈ, ਜਦੋਂ ਅਸੀਂ ਦੇਖ ਸਕਦੇ ਹਾਂ ਅਸਲ ਦੇ ਵਿੱਚ ਵਾਧੇ ਨੂੰ, ਵਾਧੇ ਨੂੰ ਅਸੀਂ ਮਾਪ ਸਕਦੇ ਹਾਂ, ਵਾਧੇ ਨੂੰ ਅਸੀਂ ਤੋਲ ਸਕਦੇ ਹਾਂ। ਵਾਧਾ ਸਰੀਰ ਨਾਲ ਸੰਬੰਧਿਤ ਹੁੰਦਾ ਹੈ। ਜਿਵੇਂ ਕਹਿ ਸਕਦੇ ਹਾਂ ਕਿ ਆਪਾਂ ਕੱਦ ਦਾ ਵਧਣਾ, ਭਾਰ ਦਾ ਵਧਣਾ, ਇਹ ਸਭ ਕੁਝ ਵਾਧੇ ਨਾਲ ਸੰਬੰਧਿਤ ਹੈ। ਵਿਅਕਤੀ ਦੇ ਸਰੀਰ ਵਿੱਚ ਹੋਣ ਵਾਲੇ ਅਜਿਹੇ ਪਰਿਵਰਤਨ ਜਿਨ੍ਹਾਂ ਦਾ ਸਿੱਖਣ ਨਾਲ ਤੇ ਤਜਰਬਿਆਂ ਨਾਲ ਕੋਈ ਸੰਬੰਧ ਨਹੀਂ ਹੁੰਦਾ। ਨਾ ਤਾਂ ਵਾਧੇ ਦਾ ਸੰਬੰਧ ਸਿੱਖਣ ਨਾਲ ਹੁੰਦਾ, ਨਾ ਤਜਰਬਿਆਂ ਨਾਲ ਹੁੰਦਾ। ਵਾਧੇ ਦਾ ਸੰਬੰਧ ਕਿਹਦੇ ਨਾਲ ਹੁੰਦਾ? ਸਰੀਰਕ ਵਾਧੇ ਨਾਲ ਹੁੰਦਾ। ਸਰੀਰ ਵਧਣਾ, ਮਾਸਪੇਸ਼ੀਆਂ ਦਾ ਵਧਣਾ, ਠੀਕ ਹੈ ਜੀ, ਸੋ ਅੰਗਾਂ ਦਾ ਵਧਣਾ, ਇਹ ਸਾਰਾ ਕੁਝ ਵਾਧੇ 'ਚ ਆ ਜਾਂਦਾ ਹੈ, ਭਾਰ ਦਾ ਵਧਣਾ। ਸੋ ਇਹਦਾ ਸਿੱਖਣ ਨਾਲ ਤੇ ਤਜਰਬਿਆਂ ਨਾਲ ਕੋਈ ਸੰਬੰਧ ਨਹੀਂ ਹੁੰਦਾ। ਸੋ ਵਾਧੇ ਨੂੰ ਜਿਹੜਾ ਮਾਪਿਆ ਜਾ ਸਕਦਾ ਹੈ, ਵਾਧੇ ਨੂੰ ਤੋਲਿਆ ਜਾ ਸਕਦਾ ਹੈ, ਵਾਧੇ ਨੂੰ ਅਸੀਂ ਸਥੂਲ ਰੂਪ ਵਿੱਚ ਦੇਖ ਸਕਦੇ ਹਾਂ, ਛੂਹ ਕੇ ਦੇਖ ਸਕਦੇ ਹਾਂ, ਇਹ ਸਭ ਕੁਝ ਵਾਧੇ ਦੇ ਵਿੱਚ ਆ ਜਾਂਦਾ। ਸੋ ਹੁਣ ਅਸੀਂ ਗੱਲ ਕਰਦੇ ਹਾਂ ਵਿਕਾਸ ਦੀ। ਵਿਕਾਸ ਕੀ ਹੁੰਦਾ ਹੈ? ਵਿਕਾਸ ਇੱਕ ਵਧੇਰੇ ਜਟਲ, ਨਿਰੰਤਰ ਅਤੇ ਗੁਣਾਤਮਕ ਧਾਰਨਾ ਹੈ। ਸੋ ਜਿਹੜਾ ਵਿਕਾਸ ਹੈ ਉਹ ਨਿਰੰਤਰ ਹੈ, ਵਾਧਾ ਨਿਰੰਤਰ। ਇੱਕ ਉਮਰ ਤੋਂ ਬਾਅਦ ਬੰਦੇ ਦਾ ਸਰੀਰ ਵਧਣਾ ਹਟ ਜਾਂਦਾ ਹੈ, ਬੰਦਾ ਭਾਰ ਵਧਣਾ ਹਟ ਜਾਂਦਾ ਹੈ। ਸੋ ਕਹਿ ਸਕਦੇ ਹਾਂ ਵਾਧਾ ਜਿਹੜਾ ਹੈ ਉਹ ਨਿਰੰਤਰ ਨਹੀਂ ਹੈ, ਪਰ ਜਿਹੜਾ ਵਿਕਾਸ ਹੈ ਬੜਾ ਉਲਝਿਆ ਹੋਇਆ ਜਟਾਂ ਦੀ ਤਰ੍ਹਾਂ, ਬੜਾ ਜਟਿਲ ਹੈ ਤੇ ਇਹ ਨਿਰੰਤਰ ਹੁੰਦਾ ਹੈ ਤੇ ਇਹ ਗੁਣਾਤਮਕ ਧਾਰਨਾ ਹੈ। ਇਸ ਦਾ ਸੰਬੰਧ ਸਰੀਰਕ ਅੰਗਾਂ, ਸੰਸਥਾਨਾਂ ਅਤੇ ਸੰਸਥਾਨਾਂ ਦੀਆਂ ਕਿਰਿਆਵਾਂ ਅਤੇ ਉਹਨਾਂ ਦੇ ਸੰਗਠਨਾਂ ਨਾਲ ਵਧੇਰੇ ਹੁੰਦਾ ਹੈ। ਵਿਕਾਸ ਵਾਧੇ ਨਾਲ ਜੁੜਿਆ ਹੋਇਆ ਸੰਕਲਪ ਜਾਂ ਧਾਰਨਾ ਹੈ, ਪਰੰਤੂ ਇਹ ਵਾਧੇ ਦੀ ਬਜਾਏ ਵਧੇਰੇ ਵਿਆਪਕ ਹੈ। ਸਰੀਰ ਦੇ ਨਾਲ ਹੀ ਨਹੀਂ ਸਗੋਂ ਸੰਪੂਰਨ ਵਿਅਕਤੀ ਨਾਲ ਇਹ ਧਾਰਨਾ ਸੰਬੰਧਿਤ ਹੁੰਦੀ ਹੈ। ਅਸਲ ਵਿੱਚ ਵਿਕਾਸ ਵਿੱਚ ਵਾਧਾ ਮੌਜੂਦ ਹੁੰਦਾ ਹੈ। ਕਹਿਣ ਦਾ ਮਤਲਬ ਕਿ ਵਿਕਾਸ ਇੱਕ ਵੱਡਾ ਖੇਤਰ ਹੈ, ਉਹਦੇ ਵਿੱਚ ਵਾਧਾ ਇੱਕ ਛੋਟਾ ਜਿਹਾ ਖੇਤਰ ਹੈ। ਸੋ ਇਸ ਤਰ੍ਹਾਂ ਇਸ ਨੂੰ ਅਸੀਂ ਵੇਖ ਸਕਦੇ ਹਾਂ। ਸੋ ਅੱਗੇ ਗੱਲ ਕਰਦੇ ਹਾਂ, ਵਿਕਾਸ ਦੀਆਂ ਵਿਸ਼ੇਸ਼ਤਾਵਾਂ ਦੀ ਗੱਲ ਕਰਦੇ ਹਾਂ। ਇਹ ਤੋਂ ਆਪਾਂ ਨੂੰ ਕਲੀਅਰ ਹੋ ਜਾਊਗਾ, ਵਿਕਾਸ ਤੇ ਵਾਧੇ ਦਾ ਅੰਤਰ ਆਪਾਂ ਨੂੰ ਪਤਾ ਲੱਗ ਜਾਊਗਾ। ਵਿਕਾਸ ਇੱਕ ਵਿਆਪਕ ਵਿਸਤ੍ਰਿਤ ਧਾਰਨਾ ਹੈ। ਇਸ ਵਿੱਚ ਵਾਧਾ ਸੰਮਿਲਿਤ ਹੈ। ਵਾਸਤਵ ਵਿੱਚ ਵਾਧਾ ਵਿਕਾਸ ਦਾ ਇੱਕ ਭਾਗ ਹੈ, ਜਿਹੜੀ ਗੱਲ ਆਪਾਂ ਨੇ ਪਹਿਲਾਂ ਉੱਪਰ ਕੀਤੀ।
ਵਿਕਾਸ ਦਾ ਸੰਬੰਧ ਨਾ ਸਿਰਫ ਵਿਅਕਤੀ ਦੇ ਸਰੀਰਕ ਪੱਖ ਨਾਲ, ਸਗੋਂ ਉਸਦੇ ਜੀਵਨ ਦੇ ਗਿਆਨਾਤਮਕ, ਸਮਾਜਿਕ, ਸੰਵੇਗਿਕ, ਨੈਤਿਕ ਅਤੇ ਅਧਿਆਤਮਿਕ ਪੱਖ ਨਾਲ ਵੀ ਹੁੰਦਾ ਹੈ। ਪਰ ਜਿਹੜਾ ਵਾਧੇ ਦਾ ਸੰਬੰਧ ਹੈ, ਉਹ ਸਰੀਰਕ ਪੱਖ ਨਾਲ ਹੀ ਹੁੰਦਾ ਹੈ। ਠੀਕ ਹੈ ਜੀ। ਸੋ ਅੱਗੇ ਗੱਲ ਕਰਦੇ ਹਾਂ, ਵਿਕਾਸ ਆਪਣੇ ਸੁਭਾਅ ਵਜੋਂ ਜਿਹੜਾ ਹੈ ਗੁਣਾਤਮਕ ਹੁੰਦਾ ਹੈ ਅਤੇ ਗਿਣਾਤਮਕ ਹੁੰਦਾ ਹੈ। ਗਿਣਾਤਮਕ ਤੇ ਗੁਣਾਤਮਕ, ਇਸ ਤੋਂ ਭਾਵ ਕਿ ਨਾ ਸਿਰਫ ਭਾਰ ਤੇ ਆਕਾਰ ਦਾ ਵਧਣਾ ਹੁੰਦਾ, ਸਗੋਂ ਅੰਗਾਂ ਦੇ ਕੰਮ ਅਤੇ ਸੰਗਠਨ ਵਿੱਚ ਵਾਧਾ ਅਤੇ ਪਰਪੱਕਤਾ ਵੀ ਹੁੰਦਾ। ਸੋ ਇਹ ਗੁਣਾਤਮਕ ਵੀ ਹੈ ਤੇ ਇਹ ਗਿਣਾਤਮਕ ਵੀ ਹੈ। ਗੁਣਾਤਮਕ ਵੀ ਹੈ ਤੇ ਗਿਣਾਤਮਕ ਵੀ ਹੈ। ਇਹਦੇ ਵਿੱਚ ਅੰਗਾਂ ਦੀ ਪਰਪੱਕਤਾ ਦੀ ਗੱਲ ਵੀ ਕਰਦੇ ਹਾਂ ਅਸੀਂ, ਅੰਗਾਂ ਦੇ ਵਾਧੇ ਦੀ ਗੱਲ ਵੀ ਕਰਦੇ ਹਾਂ, ਮਤਲਬ ਕਿ ਵਿਕਾਸ ਦੇ ਵਿੱਚ ਵਾਧਾ ਸ਼ਾਮਲ ਹੁੰਦਾ ਹੈ। ਵਾਧਾ ਇੱਕ ਛੋਟਾ ਜਿਹਾ ਪਾਰਟ ਹੈ ਵਿਕਾਸ ਦਾ। ਵਿਕਾਸ ਨੂੰ ਵਿਰਸਾ ਅਤੇ ਵਾਤਾਵਰਨ ਸੰਬੰਧੀ ਕਾਰਕ ਪ੍ਰਭਾਵਿਤ ਕਰਦੇ ਹੈ। ਜਿਹੜਾ ਬੱਚੇ ਦਾ ਵਿਰਸਾ ਕੀ ਹੈ, ਬੱਚੇ ਨੂੰ ਵਾਤਾਵਰਨ ਕਿਹੋ ਜਿਹਾ ਮਿਲ ਰਿਹਾ ਹੈ, ਇਹੀ ਜਿਹੜਾ ਹੈ ਵਿਕਾਸ ਨੂੰ ਪ੍ਰਭਾਵਿਤ ਕਰਦੇ ਹੈ। ਵਿਕਾਸ ਇੱਕ ਨਿਰੰਤਰ ਜੀਵਨ ਭਰ ਚੱਲਣ ਵਾਲੀ ਪ੍ਰਕਿਰਿਆ ਹੈ, ਇਸ ਬਾਰੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ। ਠੀਕ ਹੈ। ਵਿਕਾਸ ਦਾ ਅਰਥ ਵੱਖ-ਵੱਖ ਅੰਗਾਂ, ਸੰਸਥਾਨਾਂ ਵਿੱਚ ਸੰਗਠਨ, ਇਕਰੂਪਤਾ ਅਤੇ ਤੋਂ ਇਲਾਵਾ ਵਿਕਾਸ ਦੇ ਵੱਖ-ਵੱਖ ਪੱਖਾਂ ਵਿੱਚ ਏਕੀਕਰਨ ਅਤੇ ਸੰਗਠਨ ਸੰਗਠਿਤ ਅੰਤਰਕਿਰਿਆ ਹੁੰਦਾ ਹੈ। ਵਿਕਾਸ ਕੀ ਹੈ? ਵਿਕਾਸ ਦਾ ਅਰਥ ਹੈ ਕਿ ਵੱਖ-ਵੱਖ ਅੰਗਾਂ ਦੇ ਸੰਸਥਾਨਾਂ ਵਿੱਚ ਜਿਹੜੀ ਹੈ ਇਕਰੂਪਤਾ ਆਵੇ, ਸੰਗਠਨ ਆਵੇ। ਉਹ ਤੋਂ ਇਲਾਵਾ ਕੀ ਆਵੇ? ਉਹਨਾਂ ਵਿੱਚ ਏਕੀਕਰਨ ਤੇ ਜਿਹੜੀ ਸੰਗਠਿਤ ਪ੍ਰਕਿਰਿਆ ਹੋਵੇ, ਮਤਲਬ ਕਿ ਸਾਡੇ ਅੰਗ ਨੇ ਜਿਹੜੇ ਸੰਗਠਿਤ ਹੋਣ, ਇੱਕ ਰੂਪ ਹੋਣ, ਏਕੀਕਰਨ ਹੋਵੇ, ਇਹਦੇ ਵਿੱਚ ਤਾਲਮੇਲ ਵਧੇ। ਠੀਕ ਹੈ, ਉਹੀ ਜਿਹੜਾ ਹੈ ਵਿਕਾਸ ਬਣਦਾ ਹੈ। ਇਹ ਨਹੀਂ ਕਿ ਸਰੀਰ ਵੱਡਾ ਹੋ ਰਿਹਾ, ਸਿਰਫ ਕੋਈ ਤਾਲਮੇਲ ਨਹੀਂ, ਤਾਂ ਵਿਕਾਸ ਨਹੀਂ ਹੈ, ਸਿਰਫ ਵਾਧਾ ਹੈ। ਸੋ ਅਗਲੀ ਗੱਲ ਕੀ ਹੈ? ਵਿਕਾਸ ਦੀ ਧਾਰਨਾ ਮਨ ਅਤੇ ਸਰੀਰ ਦੇ ਮਨ ਅਤੇ ਸਰੀਰ ਦੇ ਕੀ ਹੈ, ਏਕੀਕ੍ਰਿਤ ਸੰਗਠਨ ਰੂਪ ਨੂੰ ਸਪਸ਼ਟ ਕਰਦੇ। ਠੀਕ ਹੈ ਜੀ। ਵਿਕਾਸ ਉਦੇਸ਼ਪੂਰਨ ਹੈ। ਵਿਕਾਸ ਦਾ ਕੋਈ ਉਦੇਸ਼ ਹੈ। ਵਿਅਕਤੀ ਲਈ ਇਸ ਦਾ ਮੁੱਖ ਉਦੇਸ਼ ਸਵੈ ਸਿੱਧੀ, ਸੈਲਫ ਰੀਅਲਾਈਜੇਸ਼ਨ, ਸੈਲਫ ਰੀਅਲਾਈਜੇਸ਼ਨ, ਸਵੈ ਸਿੱਧੀ ਦਾ ਉਦੇਸ਼ ਹੈ ਕਿ ਬੰਦੇ ਨੂੰ ਆਪਦਾ ਗਿਆਨ ਹੋਵੇ ਸਵੈ ਦਾ। ਸੋ ਇਹ ਵਿਕਾਸ ਦਾ ਉਦੇਸ਼ ਹੈ। ਇਸ ਕਰਕੇ ਵਿਕਾਸ ਹੈ ਜਿਹੜਾ ਉਦੇਸ਼ਪੂਰਨ ਹੈ। ਸੋ ਵਿਕਾਸ ਨੂੰ ਉਸ ਤਰ੍ਹਾਂ ਮਾਪਿਆ ਨਹੀਂ ਜਾ ਸਕਦਾ ਸਥੂਲ ਰੂਪ ਦੇ ਵਿੱਚ, ਜਿਵੇਂ ਕਿਸੇ ਕੰਡੇ ਦੇ ਉੱਤੇ ਆਪਾਂ ਭਾਰ ਜੋਖਦੇ ਹਾਂ, ਇਸ ਤਰ੍ਹਾਂ ਜੋਖਿਆ ਨਹੀਂ ਜਾ ਸਕਦਾ, ਨਾ ਹੀ ਫੀਤੇ ਨਾਲ ਮਾਪਿਆ ਜਾ ਸਕਦਾ। ਇਸ ਦਾ ਮੁਲਾਂਕਣ ਕੀਤਾ ਜਾ ਸਕਦਾ ਕਿ ਪਹਿਲਾਂ ਕਿਸ ਤਰ੍ਹਾਂ ਸੀ ਬੱਚਾ, ਹੁਣ ਕਿਸ ਤਰ੍ਹਾਂ ਹੈ। ਇਹਦਾ ਮੁਲਾਂਕਣ ਕੀਤਾ ਜਾ ਸਕਦਾ, ਜੋ ਵੱਖ-ਵੱਖ ਪੱਖਾਂ ਤੇ ਸਾਨੂੰ ਜਿਹੜਾ ਹੈ ਵਿਖਾਈ ਦਿੰਦਾ ਹੈ ਵਿਕਾਸ। ਵਿਕਾਸ ਦਾ ਵਿਸ਼ੇਸ਼ ਪ੍ਰਤੀਮਾਨ।
ਹੁੰਦਾ ਹੈ। ਇਹੀ ਕਾਰਨ ਹੈ ਕਿ ਬੱਚੇ ਦੇ ਵਿਕਾਸ ਸੰਬੰਧੀ ਭਵਿੱਖਬਾਣੀ ਕੀਤੀ ਜਾ ਸਕਦੀ ਹੈ। ਵਿਸ਼ੇਸ਼ ਪ੍ਰਤੀਮਾਨ ਕੀ ਹੈ ਕਿ ਉਹਦੀਆਂ ਹਾਲਤਾਂ ਦੇਖ ਕੇ ਅਸੀਂ, ਅਨੁਵੰਸ਼ਿਕਤਾ ਦੇਖ ਕੇ, ਠੀਕ ਹੈ, ਉਹਦਾ ਵਾਤਾਵਰਨ ਵੇਖ ਕੇ ਅਸੀਂ ਭਵਿੱਖਬਾਣੀ ਕਰ ਸਕਦੇ ਹਾਂ ਕਿ ਉਸ ਦਾ ਵਿਕਾਸ ਕਿਸ ਤਰ੍ਹਾਂ ਦਾ ਰਹੂਗਾ। ਵਿਕਾਸ ਪ੍ਰਕਿਰਿਆ ਕੀ ਹੈ? ਵਿਕਾਸ ਪ੍ਰਕਿਰਿਆ ਵਿੱਚ ਵਿਅਕਤੀਗਤ ਭਿੰਨਤਾਵਾਂ ਦ੍ਰਿਸ਼ਟੀਗੋਚਰ ਹੁੰਦੀਆਂ ਨੇ। ਵਿਅਕਤੀਗਤ ਭਿੰਨਤਾਵਾਂ ਕੀ? ਇੱਕ ਬੱਚਾ ਹੋਰ ਤਰ੍ਹਾਂ ਵਿਕਾਸ ਕਰ ਰਿਹਾ, ਇੱਕ ਬੱਚਾ ਹੋਰ ਤਰ੍ਹਾਂ ਵਿਕਾਸ ਕਰ ਰਿਹਾ, ਇੱਕ ਬੱਚਾ ਖੇਡਾਂ 'ਚ ਵਿਕਾਸ ਕਰ ਰਿਹਾ, ਇੱਕ ਬੱਚਾ ਪੜ੍ਹਾਈ 'ਚ ਵਿਕਾਸ ਕਰ ਰਿਹਾ। ਸੋ ਇਹਨਾਂ ਦੇ ਵਿੱਚ ਭਿੰਨਤਾ ਨੇ ਆਪਸ ਦੇ ਵਿੱਚ, ਠੀਕ ਹੈ ਜੀ। ਸੋ ਅੱਗੇ ਚੱਲਦੇ ਹਾਂ। ਢੁਕਵੇਂ ਵਿਕਾਸ ਦੀਆਂ ਸਥਿਤੀਆਂ ਪ੍ਰਭਾਵਪੂਰਨ ਸਿੱਖਣ ਨੂੰ ਜਨਮ ਦਿੰਦੀਆਂ। ਜੇ ਵਿਕਾਸ ਢੁਕਵਾਂ ਹੋ ਰਿਹਾ ਹੈ, ਉਹਨੂੰ ਉਸ ਤਰ੍ਹਾਂ ਦਾ ਵਾਤਾਵਰਨ ਮਿਲ ਰਿਹਾ ਬੱਚੇ ਨੂੰ, ਤਾਂ ਇਹ ਸਥਿਤੀਆਂ ਕੀ ਹੈ? ਪ੍ਰਭਾਵਪੂਰਨ ਸਿੱਖਣਾ, ਕਿ ਉਹ ਚੰਗੇ ਤਰੀਕੇ ਨਾਲ ਸਿੱਖੂਗਾ। ਜੇ ਢੁਕਵਾਂ ਵਾਤਾਵਰਨ ਨਹੀਂ ਮਿਲ ਰਿਹਾ, ਢੁਕਵਾਂ ਵਿਕਾਸ ਨਹੀਂ ਹੋ ਰਿਹਾ, ਤਾਂ ਜਿਹੜਾ ਉਹ ਉਸ ਤਰੀਕੇ ਨਾਲ ਨਹੀਂ ਸਿੱਖੂਗਾ। ਢੁਕਵੇਂ ਵਿਕਾਸ ਦੀਆਂ ਸਥਿਤੀਆਂ, ਮਤਲਬ ਕਿ ਚੰਗਾ ਵਿਕਾਸ ਹੋ ਰਿਹਾ ਹੈ, ਤਾਂ ਜਿਹੜਾ ਸਿੱਖਣਾ ਹੈ ਉਹ ਵੀ ਪ੍ਰਭਾਵਪੂਰਨ ਹੋਊਗਾ। ਬੱਚੇ ਦਾ ਸਰਬਪੱਖੀ ਵਿਕਾਸ ਸਿੱਖਿਆ ਦਾ ਸਭ ਤੋਂ ਮਹੱਤਵਪੂਰਨ ਉਦੇਸ਼ ਹੈ ਕਿ ਬੱਚੇ ਦਾ ਅਧਿਆਤਮਕ, ਮਾਨਸਿਕ, ਤਾਰਕਿਕ, ਸਰੀਰਕ, ਸੋ ਹਰ ਇੱਕ ਤਰੀਕੇ ਦਾ ਭਾਵਾਤਮਕ, ਨੈਤਿਕ, ਸਭ ਤਰੀਕੇ ਦਾ ਵਿਕਾਸ ਹੋਵੇ। ਸੋ ਇਹੀ ਧਾਰਨਾ ਹੈ। ਅੱਗੇ ਗੱਲ ਕਰਦੇ ਹਾਂ, ਵਾਧੇ ਤੇ ਵਿਕਾਸ ਦਾ ਕੀ ਸੰਬੰਧ ਹੈ ਆਪਸ ਦੇ ਵਿੱਚ। ਸਧਾਰਨ ਤੌਰ ਤੇ ਵਾਧਾ ਤੇ ਵਿਕਾਸ ਸ਼ਬਦ ਇੱਕ ਦੂਜੇ ਦੇ ਸਥਾਨ ਤੇ ਪ੍ਰਯੁਕਤ ਜਿਹੜਾ ਹੈ ਹੋ ਜਾਂਦੇ ਆ, ਆਪਾਂ ਪ੍ਰਯੁਕਤ ਕਰ ਲੈਂਦੇ ਹਾਂ, ਵਰਤ ਲੈਂਦੇ ਹਾਂ ਵਾਧੇ ਤੇ ਵਿਕਾਸ ਨੂੰ, ਪਰੰਤੂ ਵਾਸਤਵ ਵਿੱਚ ਇਹ ਦੋ ਅਲੱਗ-ਅਲੱਗ ਧਾਰਨਾਵਾਂ ਨੇ। ਇਹਨਾਂ ਦੇ ਅਰਥ ਵੀ ਵੱਖਰੇ ਵੱਖਰੇ ਆ, ਜਿਹੜੇ ਮੈਂ ਉੱਪਰ ਦੱਸ ਚੁੱਕਿਆ। ਸੋ ਵਾਧੇ ਅਤੇ ਵਿਕਾਸ ਵਿੱਚ ਕੀ ਭਿੰਨਤਾ ਕੀ ਹੈ, ਇਹਨਾਂ ਦੇ ਵਿੱਚ ਵੱਖਰਾਪਨ ਕੀ ਹੈ ਵਾਧੇ ਤੇ ਵਿਕਾਸ ਦੇ ਵਿੱਚ? ਸੋ ਮਨੋਵਿਗਿਆਨੀਆਂ ਨੇ ਵਾਧੇ ਤੇ ਵਿਕਾਸ ਦੇ ਕਾਰਕਾਂ ਸੰਬੰਧੀ ਭਿੰਨ-ਭਿੰਨ ਜਿਹੜੀਆਂ ਰਾਵਾਂ ਦਿੱਤੀਆਂ ਨੇ, ਭਿੰਨ-ਭਿੰਨ ਰਾਏ ਜਿਹੜੀਆਂ ਉਹ ਦਿੱਤੀ ਹੈ। ਸੋ ਉਹਨਾਂ ਦੋਵਾਂ ਵਿੱਚ ਭਿੰਨਤਾ ਦਰਸਾਈ ਹੈ। ਇਹਨਾਂ ਦੋਵਾਂ ਵਿਚਕਾਰ ਭਿੰਨਤਾ ਕੀ ਭਿੰਨਤਾ ਹੈ, ਆਓ ਵੇਖਦੇ ਹਾਂ। ਵਾਧੇ ਤੋਂ ਭਾਵ ਕੇਵਲ ਸਰੀਰਕ ਵਾਧੇ ਤੋਂ ਹੈ, ਪਰੰਤੂ ਵਿਕਾਸ ਤੋਂ ਭਾਵ ਵਿਅਕਤੀ ਦੇ ਵਿਵਹਾਰ ਵਿੱਚ ਪਰਿਵਰਤਨਾਂ ਤੋਂ ਹੈ। ਕਿ ਵਿਵਹਾਰ ਵਿੱਚ ਪਰਿਵਰਤਨ ਆਵੇ, ਮਤਲਬ ਕਿ ਉਹਦੇ ਰਹਿਣ ਸਹਿਣ, ਉਹਦੇ ਖਾਣ ਪੀਣ, ਉਹਦੇ ਗੱਲਬਾਤ ਕਰਨ, ਠੀਕ ਹੈ, ਉਹਦੇ ਮਿਲਣ ਵਰਤਨ ਵਿੱਚ ਜਦੋਂ ਪਰਿਵਰਤਨ ਆ ਜਾਂਦਾ, ਆਪਾਂ ਮੰਨ ਲੈਂਦੇ ਹਾਂ ਕਿ ਵਿਕਾਸ ਹੈ ਜਿਹੜਾ ਹੋ ਰਿਹਾ। ਪਰ ਵਾਧਾ ਕੇਵਲ ਸਰੀਰ ਦੇ ਵਾਧੇ ਨਾਲ ਹੈ ਕਿ ਕੱਦ ਵਧ ਗਿਆ। ਸੋ ਵਾਧਾ ਸਰੀਰ ਦੇ ਅੰਗਾਂ ਵਿੱਚ ਪਰਿਵਰਤਨ ਨਾਲ ਸੰਬੰਧਿਤ ਹੈ ਜਾਂ ਸੰਬੰਧ ਰੱਖਦਾ ਹੈ। ਸੋ ਜਦ ਕਿ ਵਿਕਾਸ ਵਿਅਕਤੀ ਦੇ ਮਾਨਸਿਕ, ਭਾਵਾਤਮਕ, ਸਮਾਜਿਕ ਪਰਿਵਰਤਨਾਂ ਨਾਲ ਸੰਬੰਧਿਤ ਸੋ ਇਕੱਲੇ ਸਰੀਰ ਨਾਲ ਹੈ, ਇਹ ਮਾਨਸਿਕ ਹੈ, ਭਾਵਾਤਮਕ ਹੈ, ਸਮਾਜਿਕ ਹੈ, ਨੈਤਿਕ ਹੈ। ਸੋ ਇਸ ਤਰੀਕੇ ਨਾਲ ਹੀ ਸੰਬੰਧ ਰੱਖਦਾ ਹੈ। ਵਾਧੇ ਨੂੰ ਕੁਝ ਮਾਪਦੰਡਾਂ ਨਾਲ ਮਾਪਿਆ ਜਾ ਸਕਦਾ ਹੈ, ਜਦਕਿ ਵਿਕਾਸ ਨੂੰ ਮਾਪਿਆ ਨਹੀਂ ਜਾ ਸਕਦਾ, ਕੇਵਲ ਵੇਖਿਆ ਜਾ ਸਕਦਾ ਹੈ। ਜਦੋਂ ਵਿਅਕਤੀ ਵੱਡਾ ਹੋ ਜਾਂਦਾ ਹੈ ਤਾਂ ਵਾਧਾ ਰੁਕ ਜਾਂਦਾ ਹੈ, ਪਰੰਤੂ ਵਿਕਾਸ ਦੀ ਪ੍ਰਕਿਰਿਆ ਸਾਰੀ ਉਮਰ ਚੱਲਦੀ ਰਹਿੰਦੀ ਹੈ। ਮਾਨਸਿਕ, ਭਾਵਾਤਮਕ ਅਤੇ ਸਮਾਜਿਕ ਵਿਕਾਸ ਵਿਅਕਤੀ ਦੇ ਅੰਦਰਲੇ ਅੰਤਲੇ ਦਿਨ ਤੱਕ ਹੁੰਦਾ ਰਹਿੰਦਾ ਹੈ। ਸੋ ਜਿਹੜਾ ਵਾਧਾ ਉਹ ਸਰੀਰ ਦੇ ਵਾਧਾ ਰੁਕਣ ਨਾਲ ਰੁਕ ਜਾਂਦਾ ਹੈ, ਪਰ ਜਿਹੜਾ ਵਿਕਾਸ ਹੈ, ਜਿਵੇਂ ਮਾਨਸਿਕ ਵਿਕਾਸ, ਨਵੀਆਂ ਚੀਜ਼ਾਂ ਸਿੱਖ ਰਿਹਾ, ਭਾਵਾਤਮਕ ਤੌਰ ਤੇ ਵਿਕਾਸ ਤੇ ਸਮਾਜਿਕ ਤੌਰ ਤੇ ਵਿਕਾਸ ਉਹ ਵਿਅਕਤੀ ਦਾ ਹੁੰਦਾ ਹੀ ਰਹਿੰਦਾ ਹੈ। ਵਾਧਾ ਅੰਦਰੂਨੀ ਪ੍ਰਕਿਰਤੀ ਕਰਕੇ ਹੁੰਦਾ ਹੈ ਅਤੇ ਇਸ ਦੀ ਸਿਖਲਾਈ ਦਾ ਕੋਈ ਹੱਥ ਇਸ 'ਚ ਨਹੀਂ ਹੁੰਦਾ। ਅਰਥਾਤ ਸਾਰੇ ਜੀਵਾਂ ਦਾ ਅੰਦਰੂਨੀ ਪ੍ਰਤੀਰੂਪ ਦਾ ਵਾਧੇ ਦਾ ਕਾਰਨ ਬਣਦਾ ਹੈ, ਅੰਦਰੂਨੀ ਪ੍ਰਤੀਰੂਪ। ਸੋ ਵਿਅਕਤੀ ਦਾ ਵਿਕਾਸ ਉਸਦੇ ਬਾਹਰਲੇ ਤੱਤਾਂ ਕਰਕੇ ਹੁੰਦਾ ਹੈ ਅਤੇ ਉਸ ਦੀ ਸਿਖਲਾਈ ਵਿੱਚ ਬਹੁਤ ਨਿਰਭਰ ਕਰਦਾ ਹੈ। ਵਿਕਾਸ ਕਰਨਾ ਤਾਂ ਆਪਾਂ ਨੂੰ ਸਿਖਲਾਈ ਨਿਰਭਰ ਹੁੰਦੀ ਹੈ, ਆਪਾਂ ਬਾਹਰੋਂ ਸਿੱਖਦੇ ਹਾਂ, ਬਾਹਰੋਂ ਚੀਜ਼ਾਂ ਨੂੰ ਗ੍ਰਹਿਣ ਕਰਦੇ ਹਾਂ, ਪਰ ਜਿਹੜਾ ਵਾਧਾ ਹੈ ਉਹ ਤਾਂ ਅੰਦਰੂਨੀ ਪ੍ਰਕਿਰਤੀ ਕਰਕੇ ਹੁੰਦਾ ਕਿ ਬੰਦੇ ਨੇ ਖਾ ਲਿਆ, ਉਹ ਭੋਜਨ ਪਚ ਗਿਆ ਤੇ ਵਾਧਾ ਹੋ ਗਿਆ, ਠੀਕ ਹੈ। ਸੋ ਅੰਦਰੂਨੀ ਪ੍ਰਕਿਰਤੀ ਕਰਕੇ। ਪਰ ਵਿਕਾਸ ਤੁਸੀਂ ਬਾਹਰੋਂ ਮਿਲਣਾ, ਵਿਚਰਨਾ ਪਊਗਾ ਸਮਾਜ ਦੇ ਵਿੱਚ, ਨਵੀਆਂ ਚੀਜ਼ਾਂ ਸਿੱਖਣੀਆਂ ਪੈਣਗੀਆਂ, ਇਸ ਤਰ੍ਹਾਂ ਵਿਕਾਸ ਹੁੰਦਾ। ਵਾਧੇ ਅਤੇ ਵਿਕਾਸ ਵਿਚਕਾਰ ਆਪਾਂ ਵੇਖ ਹੀ ਰਹੇ ਹਾਂ ਕਿ ਡੂੰਘਾ ਸੰਬੰਧ ਹੁੰਦਾ ਹੈ, ਜਿਸ ਕਰਕੇ ਹੀ ਕਈ ਵਾਰ ਵਾਧੇ ਤੇ ਵਿਕਾਸ ਸ਼ਬਦਾਂ ਨੂੰ ਇੱਕ ਦੂਜੇ ਦੀ ਥਾਂ ਤੇ ਵਰਤ ਲਿਆ ਜਾਂਦਾ, ਪਰ ਇਹਨਾਂ ਦੇ ਸੂਖਮ ਅਰਥਾਂ ਵਿੱਚ ਕਾਫੀ ਭਿੰਨਤਾ ਹੈ, ਭਾਵੇਂ ਇੱਕ ਦੂਜੇ ਇਹ ਇੱਕ ਦੂਜੇ ਨਾਲ ਹੀ ਵਾਪਰਦੇ ਹੈ। ਵਾਧੇ ਨਾਲ ਵਿਕਾਸ ਤੇ ਵਿਕਾਸ ਨਾਲ ਵਾਧਾ। ਜਿਉਂ-ਜਿਉਂ ਸਰੀਰ ਵੱਧਦਾ ਹੈ, ਉਵੇਂ ਉਵੇਂ ਉਸਦੀ ਕਾਰਜਸ਼ੀਲਤਾ ਵਿੱਚ ਆ ਜਿਹੜੀ ਹੈ ਪ੍ਰਗਤੀ ਹੁੰਦੀ ਹੈ। ਮਤਲਬ ਕਿ ਉਹਦਾ ਭਾਵਾਤਮਕ ਵਿਕਾਸ ਵੀ ਨਾਲੋਂ ਨਾਲ ਹੋ ਰਿਹਾ ਹੁੰਦਾ ਜਦੋਂ ਸਰੀਰ ਵਧ ਰਿਹਾ ਹੈ, ਠੀਕ ਹੈ, ਉਹਦਾ ਨੈਤਿਕ ਵਿਕਾਸ ਵੀ ਹੋ ਰਿਹਾ, ਵਿਚਰ ਰਿਹਾ। ਸੋ ਇੱਕ ਦੂਜੇ ਦੇ ਅੰਤਰਗਤ ਹੀ ਆਉਂਦੇ ਹੈ। ਵਾਧੇ ਦੇ ਵਿੱਚ ਵਿਕਾਸ ਹੋ ਰਿਹਾ ਹੁੰਦਾ ਹੈ ਕਿ ਵਿਕਾਸ ਦੇ ਵਿੱਚ ਵਾਧਾ ਹੋ ਰਿਹਾ ਹੁੰਦਾ ਹੈ। ਸੋ ਵਿਕਾਸ ਇੱਕ ਵਿਸ਼ਾਲ ਅਤੇ ਬਹੁਪੱਖੀ ਸ਼ਬਦ ਹੈ, ਜਿਸ ਵਿੱਚ ਵਾਧਾ ਸ਼ਾਮਿਲ ਹੈ। ਵਿਕਾਸ ਦੇ ਵਿੱਚ ਬਾਹਲੇ ਪੱਖ, ਪਰ ਵਾਧੇ ਦੇ ਵਿੱਚ ਇਕੱਲਾ ਸਰੀਰ ਦਾ ਪੱਖ ਹੈ। ਸੋ ਇਹ ਆ ਗਿਆ ਵਾਧਾ, ਇਹ ਆ ਗਿਆ ਵਿਕਾਸ। ਇਸ ਤਰ੍ਹਾਂ ਅਸੀਂ ਇਸ ਨੂੰ ਦੇਖ ਸਕਦੇ ਹਾਂ। ਵਿਕਾਸ ਵਾਧਾ ਵਿਕਾਸ ਦਾ ਇੱਕ ਅੰਗ ਹੈ, ਠੀਕ ਹੈ ਜੀ। ਵਿਕਾਸ ਸਰੀਰ ਵੀ ਸਰੀਰਕ ਵੀ ਹੁੰਦਾ ਹੈ, ਮਾਨਸਿਕ ਵੀ ਹੁੰਦਾ ਤੇ ਭਾਵਾਤਮਕ ਵੀ ਹੁੰਦਾ ਹੈ, ਪਰ ਜਿਹੜਾ ਵਾਧਾ ਹੁੰਦਾ ਉਹ ਕੇਵਲ ਸਰੀਰਕ ਹੀ ਹੁੰਦਾ ਹੈ। ਅੱਗੇ ਚੱਲਦੇ ਹਾਂ। ਅੱਗੇ ਜਿਹੜਾ ਹੈ ਉਹ ਗੱਲ ਕਰਦੇ ਹਾਂ ਆਪਾਂ ਸਿੱਖਣ ਬਾਰੇ, ਵਿਕਾਸ ਅਤੇ ਸਿੱਖਣਾ। ਇਹ ਲੈਕਚਰ ਆਪਾਂ ਜਿਹੜਾ ਹੈ ਦੂਸਰਾ ਲੈਕਚਰ ਜਦੋਂ ਲਗਾਵਾਂਗੇ ਤਾਂ ਇਸ ਸੰਬੰਧ ਦੇ ਵਿੱਚ ਹੀ ਲਗਾਵਾਂਗੇ। ਆਪਾਂ ਇਹ ਲੈਕਚਰ ਨੂੰ ਇੱਥੇ ਹੀ ਵਿਰਾਮ ਦਿੰਦੇ ਹਾਂ ਤੇ ਮੈਨੂੰ ਦਿਓ ਆਗਿਆ, ਤੇ ਜੇ ਕੋਈ ਨਾ ਸਮਝ ਆਈ ਹੋਵੇ ਚੀਜ਼ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀਆਂ ਵੀਡੀਓਜ਼ ਤੁਹਾਨੂੰ ਪਹੁੰਚਦੀਆਂ ਰਹਿਣ। ਤੇ ਸੋ ਅਗਲੇ ਲੈਕਚਰ ਦੇ ਵਿੱਚ ਆਪਾਂ ਇਸ ਦੀ ਗੱਲ ਕਰਾਂਗੇ। ਇਹ ਹੈ ਵਿਕਾਸ ਅਤੇ ਸਿੱਖਣਾ। ਸਿੱਖਣਾ, ਠੀਕ ਹੈ ਜੀ, ਕਿਉਂਕਿ ਨਹੀਂ ਫਿਰ ਵੀਡੀਓ ਜ਼ਿਆਦਾ ਲੰਮੀ ਹੋ ਜੂਗੀ। ਸੋ ਆਪਾਂ ਭਾਗ ਦੋ ਵੀਡੀਓ ਇਸ ਵਿਸ਼ੇ ਦੇ ਉੱਤੇ ਬਣਾ ਲਾਂਗੇ, ਤੋ ਇਹ ਲੈਕਚਰ ਜਿਹੜਾ ਸਮਾਪਤ ਹੋ ਜਾਊਗਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮੈਨੂੰ ਦਿਓ ਆਗਿਆ।